ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਜੀ ਸਿੱਧੋ ਮੀਰੀ। ਤੁਹਾਨੂੰ ਦੱਸ ਦਈਏ ਕਿ ਪਿੰਡ ਸਾਧੂ ਚੱਕ ਦੇ ਨੇੜੇ ਜਿਹੜਾ ਆ ਇੱਛਾਧਾਰੀ ਨਾਗਾਂ ਦੀ ਜਗ੍ਹਾ, ਜਿੱਥੇ ਪਹਿਲਾਂ ਵੀ ਤੁਹਾਨੂੰ ਇੱਥੋਂ ਦੀਆਂ ਦੋ ਤਿੰਨ ਵੀਡੀਓ ਦਿਖਾ ਚੁੱਕੇ ਹਾਂ, ਜਿਹਦੇ 'ਚ ਅਸੀਂ ਸਿੱਧੋ ਮੀਰੀ ਦੀ ਹਿਸਟਰੀ, ਨਾਗ ਦੇਵਤਿਆਂ ਦੀਆਂ ਸ਼ਕਤੀਆਂ ਬਾਰੇ ਜਾਂ ਇੱਥੇ ਜਿਹੜਾ ਸਰੋਵਰ ਆ ਉਹਦੇ ਬਾਰੇ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਜਿਹੜੀ ਇਹ ਕਾਫੀ ਜ਼ਿਆਦਾ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। ਅੱਜ ਅਸੀਂ ਇੱਥੇ ਮੱਥਾ ਟੇਕਣ ਦੇ ਲਈ ਪਹੁੰਚੇ ਸੀ, ਦਰਸ਼ਨ ਦੀਦਾਰੇ ਕਰਨ ਦੇ ਲਈ ਦੁਬਾਰਾ ਪਹੁੰਚੇ ਜੀ ਤੇ ਇੱਥੇ ਆ ਕੇ ਜਿਹੜਾ ਆ ਸਾਨੂੰ ਕੁਝ ਹੋਰ ਤਰ੍ਹਾਂ ਦੀ ਜਿਹੜੀ ਇਹ ਗੱਲ ਸੁਣਨ ਨੂੰ ਮਿਲੀ, ਜਿਹਦੇ 'ਚ ਕੀ ਗੱਲਬਾਤ ਆ, ਕੀ ਚੱਕਰ ਪਿਆ ਹੋਇਆ ਆ। ਸਾਡੇ ਨਾਲ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਦਿਲਬਾਗ ਮੁਨੀ ਜੀ ਨੇ, ਉਹ ਮੌਜੂਦ ਨੇ, ਕਿਉਂਕਿ ਇੱਥੇ ਸ਼ਾਇਦ ਪਿੰਡ ਨਿਵਾਸੀਆਂ ਦੇ ਨਾਲ ਕੋਈ ਗੱਲਬਾਤ ਹੋਈ ਪਈ ਹੈ, ਜਿਹੜਾ ਕਿ ਬਾਬਾ ਜੀ ਨੇ ਦੱਸਿਆ ਕਿ ਜਿਹੜਾ ਆ ਦਰਖਾਸਤ ਤੱਕ ਜਿਹੜੀ ਹੈ ਥਾਣੇ ਪਠਾਣੇ ਤੱਕ ਜਿਹੜੀ ਗੱਲਬਾਤ ਜਿਹੜੀ ਹੈ ਪਹੁੰਚ ਚੁੱਕੀ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਸਾਰਾ ਮਸਲਾ ਕੀ ਹੈ। ਬਾਬਾ ਜੀ, ਕੀ ਚੱਕਰ ਪੈ ਗਿਆ?
ਇਹ ਜੀ ਚੱਕਰ ਭੰਡਾਰੇ ਤੋਂ ਹੀ ਸ਼ੁਰੂ ਹੋਇਆ। ਭੰਡਾਰੇ ਤੇ ਵੀ ਇਹਨਾਂ ਰਾਤ ਨੂੰ ਦਾਰੂ ਪਾਣੀ ਪੀ ਕੇ ਗੱਲੇ ਗੁੱਲੇ ਖੋਲੇ, ਉਹ ਕੋਈ ਨਹੀਂ ਖੋਲੇ, ਲੱਗ ਗਏ, ਗਾਲਾਂ ਕੱਢੀਆਂ। ਇੱਕ ਇੱਥੇ ਮੁੰਡਾ ਨਵਾਂ ਹੀ ਪ੍ਰਧਾਨ ਬਣਿਆ ਪਿੰਡ ਦਾ, ਉਹ ਨਾਲ ਹੋ ਕੇ ਖਲੋ ਕੇ ਗਾਲਾਂ ਕਢਾਉਂਦਾ। ਚਾਰ ਵਾਰੀ ਹੁਣ ਤੱਕ ਕੱਢੀਆਂ, ਹੁਣ 8 ਦਿਨ ਹੋ ਗਏ ਅੱਜ ਦੇ ਦਿਨ ਸ਼ੁੱਕਰਵਾਰ। ਮੇਰੇ ਭਗਤਾਂ ਨੂੰ ਕੁੱਟ ਕੇ ਗਏ ਆ, ਮੈਨੂੰ ਗੰਦੇ ਮੰਦੇ ਬੋਲ ਬੋਲ ਕੇ ਗਏ ਆ। ਉਹਦੀ ਵਜ੍ਹਾ ਨਾਲ ਮੈਂ ਥਾਣੇ ਦਰਖਾਸਤ ਦਿੱਤੀ ਆ, ਉਹਨਾਂ ਵੀ ਮੇਰੇ ਉਲਟ ਦਿੱਤੀ ਆ। ਤੇ ਹੁਣ ਦਾ ਟਾਈਮ ਦਿੱਤਾ ਸੀ 4:30 ਵਜੇ ਦਾ, ਇੱਥੇ ਡੇਰੇ ਤੇ ਹੀ ਇੱਥੇ ਆਵਾਂਗੇ ਤੇ ਇੱਥੇ ਬਹਿ ਕੇ ਫੈਸਲਾ ਜੋ ਵੀ ਕਰਾਂਗੇ, ਜੋ ਸੱਚ ਝੂਠ ਹੈ ਸਾਹਮਣੇ ਆਏ।
ਅਸਲ 'ਚ ਇਹ ਮਸਲਾ ਭਖਿਆ ਕਿਉਂ, ਕੀ ਗੱਲ ਹੋ ਗਈ, ਕਿਹੜੀ ਚੱਕਰ ਦੇ ਵਿੱਚ ਜਿਹੜੇ ਪਿੰਡ ਵਾਲੇ ਇਸ ਤਰ੍ਹਾਂ ਬੋਲਣ ਲੱਗ ਪਏ ਆ?
ਇਹ ਜੀ ਇੱਕ ਤੇ ਆ ਮੇਰੇ ਕੋਲ ਬੱਚੇ ਰਹਿੰਦੇ ਆ ਦੋ, ਇੱਕ ਤੇ ਇਹਨਾਂ ਦਾ ਇਸ਼ੂ ਲੈਂਦੇ ਆ ਵਿੱਚ, ਦੂਸਰਾ ਇਹ ਗੱਲਾਂ ਦੇ ਆ ਵੀ ਸਾਨੂੰ ਚਾਬੀਆਂ ਦਿਓ। ਮੈਂ ਆਖਿਆ ਵੀ ਸਾਨੂੰ ਖਰਚਾ ਦੇਈ ਜਾਓ, 20,000 ਖਰਚਾ ਡੇਰੇ ਦਾ ਮਹੀਨੇ ਦਾ, ਉਹ ਦੇ ਦਿਓ ਤੇ ਚਾਬੀਆਂ ਲੈ ਲਓ, ਅਸੀਂ ਕੀ ਕਰਨਾ ਗੱਲਾਂ ਦਾ, ਸਾਨੂੰ ਨਹੀਂ ਲੋੜ। ਤੇ ਉਹ ਹੱਥੋਂ ਪਾਈ ਗਾਲ ਗਲੋਚ ਮੰਨਦੇ ਵੀ ਤੈਨੂੰ 5 ਸਾਲ ਹੋ ਚੱਲੇ ਆ, ਤੈਨੂੰ ਹੁਣ ਇੱਥੇ ਨਹੀਂ ਰਹਿਣ ਦੇਣਾ ਤੇ ਅਸੀਂ ਹੁਣ ਹੋਰ ਨਵਾਂ ਬਾਬਾ ਲਿਆਉਣਾ।
ਤੁਸੀਂ ਕੀ ਚਾਹੁੰਦੇ ਹੋ? ਜਿਸ ਤਰ੍ਹਾਂ ਕਿ ਗੱਲਿਆਂ ਬਾਰੇ ਤੁਸੀਂ ਗੱਲਬਾਤ ਕੀਤੀ ਵੀ ਚਾਬੀਆਂ ਮੰਗਦੇ ਆ, ਤੁਸੀਂ ਮੇਨ ਕੀ ਚਾਹੁੰਦੇ ਹੋ? ਚਾਬੀਆਂ ਦੇਣੀਆਂ ਚਾਹੁੰਦੇ ਹੋ, ਕਿੱਦਾਂ ਦੇਣੀਆਂ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਦੀ ਚਾਬੀਆਂ ਵੀ ਲੈ ਲੈਣ, ਸਭ ਕੁਝ ਲੈ ਲੈਣ, ਖਰਚਾ ਤੇ ਡੇਰੇ ਦਾ ਇੱਥੋਂ ਹੀ ਹੋਣਾ ਨਾ।
ਬਿਲਕੁਲ।
ਹਾਂਜੀ, ਉਹ ਦੇਣ ਮੈਨੂੰ, ਜ਼ਿੰਮੇਵਾਰ ਬੰਦਾ ਆਵੇ ਜਿਹਦੇ ਕੋਲ ਮੈਂ ਧੌਣੋਂ ਫੜ ਕੇ ਲਵਾਂ ਵੀ ਲਿਆ ਭਾਈ ਖਰਚਾ ਦੇ ਮੈਨੂੰ। ਇਹ ਗੱਲਿਆਂ ਦੀਆਂ ਚਾਬੀਆਂ ਲੈ ਲੈਣ, ਰਾਖੀ ਕਰਨ, ਗੱਲੇ ਖੋਲਣ, ਮੈਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਮੇਰਾ ਇੱਕ ਗੱਲਾ ਆ ਧੂਣੇ ਵਾਲਾ, ਉਹ ਤੇ ਸੰਤਾਂ ਦਾ ਹੁੰਦਾ ਨਾ।
ਬਿਲਕੁਲ ਜੀ।
ਹਾਂ, ਮੈਂ ਉਹ ਰੱਖਾਂਗਾ, ਬਾਕੀ ਸਾਰੇ ਲੈਣ, ਪਰ ਡੇਰੇ ਦਾ ਖਰਚਾ ਚੁੱਕਣਾ ਪਊਗਾ ਜਿਹੜਾ ਆਉਂਦਾ ਸਾਹਮਣੇ ਉਹ ਆ ਜਾਏ। ਤੇ ਇਹ ਮੈਨੂੰ ਕੱਢਣਾ ਚਾਹੁੰਦੇ ਆ। ਜੇ ਸੰਗਤਾਂ ਕੋਈ ਮੈਨੂੰ ਪਿਆਰ ਕਰਦੀਆਂ ਬਾਹਰ, ਜੋ ਮੇਰਾ ਕੋਈ ਅਛਾਈਆਂ ਵੇਂਹਦੀਆਂ 5 ਸਾਲ ਦੀਆਂ, ਤੇ ਉਹ ਆਪਣੇ ਕਮੈਂਟ ਕਰਕੇ ਦੱਸਣ ਮੈਂ ਰਹਿਣਾ ਚਾਹੁੰਦਾ ਇੱਥੇ, ਰੱਖਣਾ ਚਾਹੁੰਦੇ ਆ ਕਿ ਨਹੀਂ। ਇਹ ਸੰਗਤ ਦਾ ਫੈਸਲਾ ਸੰਗਤ ਕਰੇ।
ਮਸਲਾ ਜਿਹੜਾ ਆ ਉਹ ਬਾਬਾ ਜੀ ਦੀ ਗੱਲਬਾਤ ਤੋਂ ਇਹੀ ਨਜ਼ਰ ਆਇਆ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਵੱਡੇ ਵੱਡੇ ਗੁਰਦੁਆਰਾ ਸਾਹਿਬ, ਵੱਡੇ ਵੱਡੇ ਮੰਦਿਰ, ਵੱਡੀਆਂ ਵੱਡੀਆਂ ਮਸੀਤਾਂ ਜਾਂ ਦਰਗਾਹਾਂ, ਮਸਲਾ ਸਿਰਫ ਤੇ ਸਿਰਫ ਗੋਲਕ ਦਾ। ਜੇ ਮੁੱਦੇ ਦੀ ਗੱਲਬਾਤ ਕੀਤੀ ਜਾਵੇ ਤਾਂ ਮੁੱਦਾ ਇੱਥੇ ਇਹੀ ਭਖਿਆ ਹੋਇਆ ਆ ਕਿ ਗੱਲਾ, ਗੋਲਕ, ਉਹਦੀ ਸੇਵਾ ਕੌਣ ਲਵੇ ਤੇ ਕਿਸ ਤਰ੍ਹਾਂ ਚੱਲੇ। ਦਿਲਬਾਗ ਮੁਨੀ ਜੀ ਹੁਣਾਂ ਨੇ ਇਹ ਗੱਲ ਕਹੀ ਹੈ ਵੀ ਗੱਲਾ ਦੇਣ ਨੂੰ ਮੈਂ ਤਿਆਰ ਆ, ਮੈਂ ਪੈਸੇ ਦੇਣ ਨੂੰ ਤਿਆਰ ਆ, ਗੱਲੇ ਦੀਆਂ ਚਾਬੀਆਂ ਮੈਂ ਦੇ ਦਿਆਂਗਾ, ਸਿਰਫ ਤੇ ਸਿਰਫ ਜਿਹੜਾ ਦਰਬਾਰ ਦਾ ਡੇਰੇ ਦਾ ਜਿਹੜਾ ਖਰਚਾ ਆ ਉਹ ਮੈਨੂੰ ਦੇ ਦੇਣ, ਉਹ ਜਿਹੜਾ ਡੇਰੇ ਦਾ ਖਰਚਾ ਆ ਉਹ ਦੇ ਦੇਣ ਤੇ ਉਸ ਤੋਂ ਬਾਅਦ ਚਾਬੀਆਂ ਲੈ ਲੈਣ। ਇੱਕ ਜ਼ਿੰਮੇਵਾਰ ਪਰਸਨ ਵਿੱਚ ਆ ਜਾਵੇ ਜਿਹੜਾ ਕਿ ਡੇਰੇ ਦਾ ਖਰਚਾ ਹਰ ਮਹੀਨੇ ਜਿਹੜਾ ਆ ਉਹ ਦੇ ਦੇਵੇ ਤੇ ਉਸ ਤੋਂ ਬਾਅਦ ਜਿਹੜਾ ਉਹ ਆਪਣੀ ਜਿਹੜੀ ਜੋ ਵੀ ਰਖਵਾਲੀ ਗੱਲਿਆਂ ਦੀ ਜਿੱਦਾਂ ਵੀ ਉਹ ਖੁਦ ਕਰਨ ਤੇ ਜਿਹੜੀਆਂ ਚਾਬੀਆਂ ਨੇ ਮੈਂ ਉਹਨਾਂ ਦੇ ਹਵਾਲੇ ਕਰਦਾ। ਬਾਬਾ ਜੀ, ਕਿੰਨਾ ਕੁ ਖਰਚਾ ਡੇਰੇ ਦਾ ਆ ਜਾਂਦਾ ਲਗਭਗ?
ਇਹ ਜੀ ਲਗਭਗ 18-20 ਹਜ਼ਾਰ, 18-20 ਹਜ਼ਾਰ, ਕਦੀ 2000 ਘੱਟ ਜਾਂਦਾ, ਕਦੀ 20,000 ਹੋ ਜਾਂਦਾ, ਕਦੀ 18।
ਹੁਣ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਤਕਰੀਬਨ ਜਿਹੜਾ ਆ 18 ਤੋਂ 20 ਹਜ਼ਾਰ ਰੁਪਏ ਦਿੱਤਾ ਜਾਵੇ।
ਹਾਂਜੀ, ਮੈਂ ਡੇਰਾ ਚਲਾਉਣਾ ਚਾਹੁੰਦਾ ਜੀ, ਡੇਰਾ ਤੇ ਪੈਸੇ ਨਾਲ ਹੀ ਚੱਲਣਾ, ਹਰ ਇੱਕ ਚੀਜ਼ ਤੇ ਪੈਸਾ ਲੱਗ। ਬਾਕੀ ਸੰਗਤ ਦੇ ਹੱਥ 'ਚ ਆ, ਸੰਗਤ ਨੂੰ ਜੇ ਸਾਡੇ ਕੋਲ ਕਰਮ ਚੰਗੇ ਲੱਗਦੇ ਆ ਤੇ ਉਹ ਵੀ ਦੱਸਣ, ਜੇ ਅਸੀਂ ਕੋਈ ਗਲਤ ਕੀਤਾ ਤੇ ਉਹ ਵੀ ਦੱਸਣ।
ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ ਕਿਉਂਕਿ ਡੇਰੇ ਦੇ ਮੁੱਖ ਸੇਵਾਦਾਰ ਨੇ, ਕਿੰਨੇ ਸੱਚੇ ਨੇ ਕਿੰਨੇ ਝੂਠੇ ਨੇ ਅਸੀਂ ਖੁਦ ਕੁਝ ਵੀ ਨਹੀਂ ਕਹਿ ਸਕਦੇ। ਪਿੰਡ ਵਾਲਿਆਂ ਨੇ ਕਿਉਂ ਇਲਜ਼ਾਮ ਲਾਏ ਨੇ ਅਸੀਂ ਉਹਦੇ ਤੇ ਵੀ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਪਿੰਡ ਵਾਲੇ ਸਹੀ ਨੇ ਜਾਂ ਗਲਤ ਨੇ ਉਹਦੇ ਤੇ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਟਿੱਪਣੀ ਨਹੀਂ ਕਰਨਾ ਚਾਹੁੰਦੇ। ਸਾਡੇ ਨਾਲ ਇੱਥੇ ਪਿੰਡ ਦੇ ਵਿੱਚੋਂ ਵੀ, ਤੁਸੀਂ ਇਸੇ ਪਿੰਡ ਦੇ ਜੇ, ਪਿੰਡ ਦੇ ਵਿੱਚੋਂ ਵੀ ਸਾਡੇ ਨਾਲ ਇੱਥੇ ਸੰਗਤ ਜੁੜੀ ਹੋਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲਈ। ਕਿਵੇਂ ਦੇਖਦੇ ਹੋ ਸਾਰਾ ਮਸਲਾ?
ਜਿਵੇਂ ਬਾਬਾ ਜੀ ਨੇ ਦੱਸਿਆ ਬਿਲਕੁਲ ਸਹੀ ਹੈ। ਜੇ ਉਹਨਾਂ ਨੂੰ ਚਾਬੀਆਂ ਦੀ ਲੋੜ ਹੈ ਤੇ ਚਾਬੀਆਂ ਲੈ ਲੈਣ, ਕੋਈ ਗੱਲ ਨਹੀਂ, ਬਾਕੀ ਖਰਚਾ ਦੇਣ, ਕੋਈ ਗੱਲ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਬਾਬਾ ਜੀ ਸਹੀ ਨੇ ਕਿ ਪਿੰਡ ਵਾਲੇ ਸਹੀ ਨੇ?
ਨਹੀਂ, ਸਾਰੇ ਉਹ ਵੀ ਸਹੀ ਨੇ, ਇਹ ਵੀ ਸਹੀ ਨੇ, ਕੋਈ ਟਾਈਮ ਹੀ ਮਾੜਾ ਆ ਗਿਆ। ਹੋਰ ਕੋਈ ਨਹੀਂ। ਹੁਣ ਵੀ ਇਹਨਾਂ ਨਾਲ ਦਾ ਸਾਧੂ ਮੁਸ਼ਕਲ ਹੀ ਹੋਣਾ। ਵੇਖੋ ਕਿੱਦਾਂ ਸਫਾਈਆਂ ਕੀਤੀਆਂ, ਬਹਿਣ ਨੂੰ ਥਾਂ ਬਣਾਇਆ। ਇੱਥੋਂ ਕੋਈ ਲੈ ਥੋੜ੍ਹਾ ਜਾਣਾ ਇਹਨਾਂ, ਜਦੋਂ ਜਾਣਾ ਇੱਥੇ ਸਭ ਕੁਝ ਇੱਥੇ ਹੀ ਰਹਿ ਜਾਣਾ। ਇੱਕ ਬੇਸਮਝੀ ਆ ਇਹਨਾਂ ਦੀ।
ਕੀ ਕਹਿਣਾ ਚਾਹੋਗੇ ਤੁਸੀਂ ਸੰਗਤਾਂ ਨੂੰ?
ਮੈਂ ਤਾਂ ਨਾ ਵੀ ਜਿਹੜਾ ਅੱਗੇ ਜਗ੍ਹਾ ਚੱਲਣ ਦਿਆ ਚੱਲਣ ਦਿਆ, ਇਹਨਾਂ ਨੂੰ ਰਹਿਣ ਦੇਣ, ਬੜਾ ਵਧੀਆ ਆਨੰਦ ਵੱਜਾ। ਜਿਹੜੀ ਕੋਈ ਕਮੀ ਪੇਸ਼ੀ ਨਜ਼ਰ ਆ ਗਈ ਹੈ ਆਪੇ ਠੀਕ ਕਰ ਲਾ। ਪਿੰਡ ਸਹਿਮਤ ਹੋਣਾ ਚਾਹੀਦਾ ਸੰਤਾਂ ਨਾਲ, ਤੇ ਸੰਤ ਪਿੰਡ ਨਾਲ ਸਹਿਮਤ ਹੋਏ ਬੜਾ ਆਨੰਦ ਆ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ
ਉਹ ਜਿਹੜੇ ਜਿਵੇਂ ਸ਼ਟਾਰੂ ਸ਼ਟੂਰੂ ਬੱਚੇ ਨਾ ਦੋ ਚਾਰ, ਉਹ ਆਪੇ ਠੀਕ ਹੋ ਜਾਣ।
ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਲੱਗਦਾ ਵੀ ਇਹ ਜਿਹੜੇ ਅੱਜ ਕੱਲ੍ਹ ਦੇ ਮਾਹੌਲ ਦੇ ਬੱਚੇ ਨੇ ਉਹੀ ਇਸ ਤਰ੍ਹਾਂ ਦੇ ਵਿਗਾੜ ਪਾ ਰਹੇ?
ਉਹ ਵੀ ਪਾ ਰਿਹਾ ਤੇ ਬਾਕੀ ਕੋਈ ਮੇਨ ਬੰਦਾ ਜੋ ਮਰਜ਼ੀ ਕਰਨ, ਆਣ ਕੇ ਗੱਲ ਕਰਨ, ਜਿਹੜੀ ਕੋਈ ਕਮੀ ਨਜ਼ਰ ਆਉਂਦੀ ਆ ਉਹਨੂੰ ਵੇਖੀਏ। ਘਰ ਬੈਠਿਆਂ ਤਾਂ ਹੁਣ ਗੱਲ ਬਣਨੀ ਨਹੀਂ, ਟਾਈਮ ਦਿੱਤਾ ਤਾਂ ਟਾਈਮ ਹੋ ਚੱਲਿਆ।
ਸਾਡੇ ਨਾਲ ਹੋਰ ਵੀ ਇੱਥੇ ਸੇਵਾਦਾਰ ਜਿਹੜੇ ਇੱਥੇ ਮੇਨ ਜ਼ਿਆਦਾ ਸੇਵਾ ਕਰਦੇ ਨੇ, ਇੱਥੇ ਭੈਣ ਜੀ ਹੋਰੀ ਜਿਹੜੇ ਨੇ ਇੱਥੇ ਦਰਬਾਰ ਦੇ ਉੱਤੇ ਹੀ ਸੇਵਾ ਜਿਹੜੇ ਕਰਦੇ ਨੇ ਬਾਬਾ ਜੀ ਦੇ ਕੋਲ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣੇ ਕਿ ਤੁਸੀਂ ਕਿਵੇਂ ਦੇਖਦੇ ਹੋ ਬਾਬਾ ਜੀ ਦਾ ਕਰੈਕਟਰ ਜਾਂ ਬਾਬਾ ਜੀ ਇੱਥੇ ਰਹਿ ਰਹੇ ਨੇ, ਜਿੱਦਾਂ ਕਿ ਬਹੁਤ ਸਾਰੇ ਲੋਕ ਕੀ ਮਤਲਬ ਕਹਿ ਦਿੰਦੇ ਵੀ ਇੱਕ ਬਾਹਰ ਜਨਾਨੀ ਰਹਿ ਰਹੀ ਜਾਂ ਕੋਈ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਉਹ ਵੀ ਦਿਮਾਗ ਦੇ ਵਿੱਚ ਆ ਜਾਂਦੇ। ਤੁਹਾਨੂੰ ਲੱਗਦਾ ਵੀ ਇਦਾਂ ਦਾ ਕੋਈ ਪਿੰਡ ਦੇ ਦਿਮਾਗ ਦੇ ਵਿੱਚ ਵੀ ਹੋਏਗਾ?
ਜੈ ਬਾਬਾ ਸਿੱਧੋ ਮੀਰ ਵਾਲੇ ਦੀ। ਦੇਖੋ, ਜਦੋਂ ਬਾਬਾ ਜੀ ਦਾ ਐਕਸੀਡੈਂਟ ਹੋਇਆ ਸੀ ਨਾ, ਮੈਂ ਬਹੁਤ ਜ਼ਿਆਦਾ ਸੇਵਾ ਕੀਤੀ, ਮੈਂ ਕਹਿ ਨਹੀਂ ਸਕਦੀ, ਚਲੋ ਆਪਣੇ ਮੂੰਹੋਂ ਆਪ ਮੇਰੇ ਘਰ ਵਾਲੇ ਨੇ ਬਹੁਤ ਸੇਵਾ ਕੀਤੀ ਹੈ, ਪਰ ਜੋ ਵੀ ਮੇਰੇ ਉੱਤੇ ਇਹਨਾਂ ਨੇ ਬਲੇਮ ਲਾਇਆ ਵੀ ਬਾਬਾ ਜੀ ਨਾਲ ਇਹਨਾਂ ਦੇ ਸੰਬੰਧ ਹੈਗੇ ਆ ਜੀ, ਉਹ ਇਹ ਬਿਲਕੁਲ ਝੂਠ ਹੈ। ਬਾਬਾ ਜੀ ਦੇ ਬੂਹੇ ਦੇ ਸਾਹਮਣੇ ਮੈਂ ਖੜੀ ਹਾਂ, ਅਗਰ ਬਾਬਾ ਜੀ ਮੈਨੂੰ ਸਜ਼ਾ ਦੇਣਗੇ ਮੈਂ ਉਹ ਵੀ ਕਬੂਲ ਕਰਦੀ ਹਾਂ, ਪਰ ਇਹ ਪਿੰਡ ਵਾਲੇ ਬਿਲਕੁਲ ਗਲਤ ਹੈ। ਹਾਂ।
ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ, ਜਿਵੇਂ ਕਿ ਪਿੰਡ ਵਾਲੇ ਕਹਿ ਰਹੇ ਗੱਲਾ ਦੇ ਦਿਓ, ਚਾਬੀਆਂ ਦੇ ਦਿਓ, ਤੇ ਅਸੀਂ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿੰਨਾ ਕੁ ਬਾਬਾ ਜੀ ਦਾ ਖਰਚਾ ਹੈ ਨਾ ਇੱਥੇ, ਅਸੀਂ ਇੱਥੇ ਹਰਦਮ ਰਹਿੰਦੇ ਹਾਂ, ਜੋ ਵੀ ਰਸੋਈ ਦਾ ਖਰਚਾ ਹੈ, ਤੇਲ ਦਾ, ਰੂੰ ਦਾ, ਬਹੁਤ ਖਰਚਾ ਆਉਂਦਾ ਹੈ। ਮੈਂ ਸਾਰੀ ਰਸੋਈ ਚਲਾ ਰਹੀ ਹਾਂ, ਮੈਨੂੰ ਸਾਰਾ ਪਤਾ ਹੈ ਕਿ ਕਿੰਨਾ ਕਿੰਨਾ ਖਰਚਾ ਇੱਥੇ ਹੁੰਦਾ ਹੈ। ਬਹੁਤ ਸੰਗਤ ਆਉਂਦੀ ਹੈ, ਚਾਹ ਦੇ ਬਿਨਾਂ ਨਹੀਂ ਜਾਂਦੀ, ਰੋਟੀ ਦੇ ਬਿਨਾਂ ਨਹੀਂ ਜਾਂਦੀ। ਬਾਬਾ ਜੀ ਦੀ ਬਹੁਤ ਇੱਜ਼ਤ ਮਾਣ ਬਣੀ ਹੋਈ ਹੈ, ਪਰ ਇਹ ਪਿੰਡ ਵਾਲੇ ਜਿਹੜੇ ਚਾਹੁੰਦੇ ਨੇ ਇੱਥੇ ਕਿ ਬਾਬਾ ਜੀ ਇੱਥੇ ਨਾ ਰਹਿਣ ਜਾਂ ਇਹਨਾਂ ਦੀ ਅਸੀਂ ਸੇਵਾ ਕਰਦੇ ਹਾਂ, ਸਾਨੂੰ ਵੀ ਇਸ ਕਰਕੇ ਕੱਢਣਾ ਚਾਹੁੰਦੇ ਆ ਕਿ ਇਹਨਾਂ ਦੀ ਸੇਵਾ ਨਾ ਕਰਨ।
ਕੀ ਲੱਗਦਾ ਤੁਹਾਨੂੰ ਵੀ ਸਾਰਾ ਪਿੰਡ ਹੀ ਬਾਬਾ ਜੀ ਦੇ ਉਲਟ ਹੈ ਕਿ ਜਾਂ ਕੁਝ ਕੁ ਲੋਕ?
ਨਹੀਂ, ਬਹੁਤ ਜ਼ਿਆਦਾ ਲੋਕ ਪਿੰਡ ਵਾਲੇ ਚੰਗੇ ਵੀ ਬਹੁਤ ਹੈ, ਇਹ ਨਹੀਂ ਕਿ ਨਹੀਂ, ਬਹੁਤ ਪਿਆਰ ਕਰਦੇ ਬਾਬਾ ਜੀ ਨਾਲ, ਸਤਿਕਾਰ ਕਰਦੇ ਨੇ, ਪਰ ਕਈ ਲੋਕ ਬਹੁਤ ਸ਼ਰਾਰਤੀ ਵੀ ਇੱਥੇ ਵੀ।
ਚੰਗੇ ਬੰਦੇ ਨੂੰ ਟਿਕਣ ਨਹੀਂ ਨਾ ਦਿੰਦੇ ਲੋਕ।
ਹਾਂਜੀ।
ਸਾਡੇ ਨਾਲ ਹੋਰ ਵੀ ਇੱਥੇ ਸੰਗਤਾਂ ਮੌਜੂਦ ਨੇ ਪਿੰਡ ਦੇ ਵਿੱਚੋਂ, ਗੱਲਬਾਤ ਕਰ ਲੈਣੇ ਕਿ ਇਹਨਾਂ ਦਾ ਵਿਚਾਰ ਕੀ, ਕੀ ਕਹਿਣਾ ਚਾਹੋਗੇ ਤੁਸੀਂ ਬਾਬਾ ਜੀ?
ਨਹੀਂ, ਮੈਨੂੰ ਤੇ ਬਾਬਾ ਜੀ ਬਹੁਤ ਗਿਆਨੀ ਧਿਆਨੀ ਲੱਗਦੇ ਹੈ, ਬਹੁਤ ਅੰਦਰੋਂ ਗਿਆਨ ਬਹੁਤ ਤੇਜ਼ ਹੈਗਾ, ਧਿਆਨ ਬਹੁਤ ਤੇਜ਼ ਹੈਗਾ। ਔਰ ਸਾਨੂੰ ਆ ਕੇ ਜਿੰਨੀ ਬਾਬਾ ਜੀ ਕੋਲੋਂ ਰਹਿਮਤ ਮਿਲੀ ਹੈ, ਜਿੰਨੀ ਇੱਥੇ ਜਗ੍ਹਾ ਤੇ ਰਹਿਮਤ ਹੈ, ਉਨੀ ਸਾਰਿਆਂ ਦੀ ਹੁੰਦੀ ਹੈ, ਪਰ ਅੰਦਰ ਜਿਹੜਾ ਸੰਤ ਹੁੰਦਾ ਵੈ ਉਹਦਾ ਧਿਆਨ ਅਗਰ ਬਹੁਤ ਵਧੀਆ ਹੋਵੇ ਤੇ ਜਿੰਨੀ ਵੀ ਸੰਗਤ ਆਉਂਦੀ ਹੈ ਉਹਨੂੰ ਬਹੁਤ ਬਰਕਤ ਹੁੰਦੀ ਹੈ। ਦੀਦੀ ਨੂੰ ਵੀ ਬਹੁਤ ਬਰਕਤ ਮਿਲੀ ਹੈ, ਮੈਨੂੰ ਵੀ ਬਹੁਤ ਬਰਕਤ ਮਿਲੀ ਹੈ। ਜਿਹੜੇ ਬੰਦੇ ਹੈਗੇ ਆ ਕੁਛ ਕੋਰਟ ਕਚਹਿਰੀਆਂ ਦੇ, ਕੁਛ ਲੀਡਰਾਂ ਦੇ, ਉਹ ਬੰਦੇ ਸਹੀ ਨਹੀਂ ਹੈਗੇ, ਉਹ ਲੱਗੇ ਆ ਦੁਨੀਆ ਦੇ ਮਗਰ ਹਲਚਲਾਂ ਪੈਦਾ ਕਰਨ ਵਾਸਤੇ ਤਾਂ ਕਿ ਸਾਡੇ ਨਾਮ ਹੋਣ ਕਿ ਅਸੀਂ ਇਹੋ ਜਿਹੇ ਹਾਂ, ਤੇ ਸੰਤਾਂ ਨੂੰ ਤੇ ਜਿਹੜੇ ਸ਼ਰੀਫ ਲੋਕੀ ਆ ਉਹਨਾਂ ਨੂੰ ਨੱਪਣ ਨੂੰ ਫਿਰਨਦੇ ਨੇ। ਤੇ ਇਸ ਕਰਕੇ ਇੱਥੇ ਖਰਚੇ ਹੁੰਦੇ ਆ, ਜਿੰਨੇ ਬਿਮਾਰ ਲੋਕ ਆਉਂਦੇ ਆ ਬਾਬਾ ਜੀ ਸੇਵਾ ਦਿੰਦੇ ਆ ਉਹਨਾਂ ਨੂੰ, ਉੱਥੇ ਖਰਚਾ ਹੁੰਦਾ ਤੇ ਬਾਬਾ ਜੀ ਨੂੰ ਵੱਧ ਤੋਂ ਵੱਧ ਖਰਚਾ ਦਿੱਤਾ ਜਾਏ। ਇੱਥੇ ਬਾਬਾ ਜੀ ਸੇਵਾ 'ਚ ਬੈਠੇ ਆ ਤੇ ਬਾਬਾ ਜੀ ਨੂੰ ਪੂਰੀ ਸਹੂਲੀਅਤ ਹੋਣੀ ਚਾਹੀਦੀ ਹੈ। ਇਹ ਜੋ ਵੀ ਲੇਡੀ ਹੈ ਇੱਥੇ ਆਈ ਹੈ ਸੇਵਾ 'ਚ, ਤੇ ਉਹ ਸੰਤ ਮਹਾਤਮਾ ਬਾਬਾ ਆਪ ਭੇਜਦਾ ਸੰਤ ਮਹਾਤਮਾ ਦੀ ਸੇਵਾ ਦੇ ਵਿੱਚ ਕਿ ਮੇਰਾ ਬੰਦਾ ਵੈ ਤੇ ਮੈਂ ਇਸ ਦੀ ਸੇਵਾ ਦੇ ਵਿੱਚ ਬੰਦਿਆਂ ਨੂੰ ਭੇਜਾਂ। ਤੇ ਜਿਹੜੇ ਲੋਕੀ ਹਰਕਤ ਕਰਨ ਵਾਲੇ ਹੁੰਦੇ ਆ ਉਹ ਚੰਗੇ ਬੰਦਿਆਂ ਨੂੰ ਨੱਪਣ ਦੀ ਕੋਸ਼ਿਸ਼ ਕਰਦੇ ਆ।
ਬਾਬਾ ਜੀ ਇੱਥੇ ਆ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਕਹਿੰਦੇ ਨੇ ਵੀ ਕੰਮ ਕਰਦੇ ਪਏ ਨੇ, ਪਰ ਬਾਬਾ ਜੀ ਦੇ ਆਪੋਜੀਟ ਲੋਕ ਕਿਉਂ ਹੋ ਗਏ?
ਜੇਕਰ ਤੁਸੀਂ ਵੀ ਇਹਨਾਂ ਦੇ ਆਲੇ ਦੁਆਲੇ ਤੋਂ ਦੇਖਦੇ ਪਏ ਹੋ, ਤੁਹਾਨੂੰ ਬਾਬਾ ਜੀ ਦਾ ਇਹ ਸਾਰਾ ਸਿਸਟਮ ਇੱਥੋਂ ਦਾ ਕਿਵੇਂ ਦਾ ਲੱਗਦਾ ਆ, ਬਾਬਾ ਜੀ ਤੁਹਾਨੂੰ ਕਿਵੇਂ ਦੇ ਲੱਗਦੇ ਆ, ਆਪਣਾ ਫੀਡਬੈਕ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਤੁਸੀਂ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣਾ ਕਮੈਂਟ ਜ਼ਰੂਰ ਛੱਡਿਓ। ਨਾਲ ਦੀ ਨਾਲ ਜਿਹੜਾ ਆ ਲਾਈਕ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ, ਕੈਮਰਾਮੈਨ ਸੰਜੀਵ ਬਾਬਾ ਦੇ ਨਾਲ।